ਔਰ ਡਿਪਟੀ ਕਮਿਸ਼ਨਰ ਸੰਗਰੂਰ ਸਾਰੇ ਸਮਸਦ ਅਧਿਕਾਰੀ ਰਿਜ਼ਵਾਨ ਇਸ ਮੀਟਿੰਗ ਚ ਬੈਠੇ ਸਨ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਉਹਨਾਂ ਦੇ ਦੇਸ਼ ਮੁਤਾਬਕ ਕਿ ਪ੍ਰੋਕਿਉਰਮੈਂਟ ਦੇ ਸੀਜ਼ਨ ਦੇ ਦੌਰਾਨ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਮੰਡੀ ਦੇ ਅੰਦਰ ਇਹਦੇ ਲਈ ਜਿਹੜੇ ਪ੍ਰਬੰਧ ਕੀਤੇ ਆ ਉਹਨਾਂ ਪ੍ਰਬੰਧਾਂ ਦਾ ਜ਼ਾਇਜ਼ਾ ਲੈਣ ਦੇ ਲਈ ਉਹਦੀ ਫੀਡਬੈਕ ਲੈਣ ਦੇ ਲਈ ਕਿ ਥੱਲੇ ਕਿਸ ਕਿਸਮ ਦੀਆਂ ਗਤੀਵਿਧੀਆਂ ਤਿਆਰੀਆਂ ਜਿਹੜੀਆਂ ਅਸੀਂ ਕੀਤੀਆਂ ਉਹ ਚੱਲ ਰਹੀਆਂ ਨੇ ਸੋ ਅ ਬੜਾ ਚੰਗਾ ਥੱਲੇ ਫੀਡਬੈਕ ਮਿਲੀ ਹੈ ਹਰ ਡਿਸਟ੍ਰਿਕਟ ਦੇ ਅ ਅਫੀਸਰ ਨੇ ਆਪਣੇ ਆਪਣੇ ਥੱਲੇ ਜੋ ਵੀ ਪ੍ਰੋਕਿਊਰਮੈਂਟ ਨਾਲ ਜੁੜੇ ਕਾਜ਼ ਨੇ ਉਹਦੀ ਮਤਲਬ ਵਿਆਖਿਆ ਕੀਤੀ ਹੈ ਫੀਡਬੈਕ ਦਿੱਤੀ ਹੈ ਅ ਸੋ ਮੈਂ ਕਹਿ ਸਕਦਾ ਕਿ ਇਹ ਕਣਕ ਦੀ ਖਰੀਦ ਦਾ ਕੇਂਦਰ ਵੀ ਜਿਹੜਾ ਉਹ ਆਪਣਾ ਸੀਜ਼ਨ ਹੈ ਇਹ ਸ਼ਾਨਦਾਰ ਰਹੇਗਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਜਦੋਂ ਚਾਹੇ ਪੈੜੀ ਦਾ ਸੀਜ਼ਨ ਹੋਵੇ ਚਾਹੇ ਵੀਟ ਦਾ ਅ ਕਿਸਾਨ ਹਿੱਤਾਂ ਨੂੰ ਨੰਬਰ 1 ਤੇ ਤਰਜੀਹ ਰੱਖਦੀ ਹੈ ਸੋ ਮੈਨੂੰ ਲੱਗਦਾ ਕਿ ਜਿਹੜਾ ਇਹ ਸੀਜ਼ਨ ਆਏ ਵੀ ਕਾਫੀ ਫਰੂਟਫੁੱਲ ਰਹੇਗਾ ਔਰ ਸਾਨੂੰ ਜੋ ਕੇਂਦਰੀ ਪੁੱਲ ਦੇ ਲਈ 124 ਲੱਖ ਐਮਟੀ ਦਾ ਟਾਰਗੇਟ ਮਿਲਿਆ ਉਹ ਟਾਰਗੇਟ ਪੂਰਾ ਕਰਾਂਗੇ ਕਿਉਂਕਿ ਬੰਪਰ ਫਸਲ ਪੰਜਾਬ ਚ ਕਣਕ ਦੀ ਹੋਣ ਲਈ ਜਾ ਰਹੀ ਹੈ ਸੋ ਟਾਰਗੇਟ ਪੂਰਾ ਕਰਾਂਗੇ CCL ਸਾਡੇ ਕੋਲ 28894 ਕਰੋੜ ਰੁਪਈਆ 28894 ਕਰੋੜ ਰੁਪਈਆ ਜਿਹੜਾ CCL ਦਾ RVI ਵੱਲੋਂ ਸਾਨੂੰ ਮਿਲ ਚੁੱਕਿਆ ਔਰ 8 ਲੱਖ ਕਰੀਬ 8 ਲੱਖ ਦੇ ਲਗਭਗ ਕਿਸਾਨ ਜਿਹੜੇ ਆ ਇਹਨਾਂ ਦਿਨਾਂ ਦੇ ਦੌਰਾਨ ਉਹ ਮੰਡੀ ਚ ਆਣਗੇ ਆਪਣੀ ਜਿੰਸ ਲੈ ਕੇ ਔਰ ਉਹਦੇ ਲਈ 1864 ਖਰੀਦ ਕੇਂਦਰ ਸਮੁੱਚੇ ਪੰਜਾਬ ਚ ਬਣਾਏ ਆ ਔਰ ਇਸ ਤੋਂ ਇਲਾਵਾ SSO RG ਮੰਡੀਆਂ ਵੀ ਪੰਜਾਬ ਦੇ ਅੰਦਰ ਉਹ ਅਸੀਂ ਮਤਲਬ ਰੱਖੀਆਂ ਹੋਈਆਂ ਨੇ ਲੋਡ ਪੈਣ ਤੇ ਉਹਨਾਂ ਦਾ ਵੀ ਇਸਤੇਮਾਲ ਕਰਾਂਗੇ ਸੋ ਟੋਟਲ ਮੈਂ ਕਹਿ ਸਕਦਾ ਕਿ ਜਿਹੜੇ ਇੰਤਜ਼ਾਮ ਦੇ ਪੱਖ ਤੋਂ ਆ ਅਸੀਂ ਉਹ ਕਾਫੀ ਕਰ ਲਿਆ ਚਾਹੇ ਉਹ ਕਰੇਟਾਂ ਦਾ ਸਵਾਲ ਹੋਵੇ ਚਾਹੇ ਉਹ ਬਾਰਦੰਨੇ ਦਾ ਸਵਾਲ ਹੋਵੇ ਮਤਲਬ ਹਰੇਕ ਪੱਖ ਤੋਂ ਜਿਹੜਾ ਆ ਉਹ ਪ੍ਰਬੰਧ ਮੁਕੰਮਲ ਕਰ ਲਿਆ ਤੇ ਮੈਨੂੰ ਲੱਗਦਾ ਵੀ 2-4 ਦਿਨਾਂ ਚ ਬਸਾਖੀ ਦੇ ਨੇੜੇ ਤੇ ਜਿਹੜੇ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਭਰਪੂਰ ਫਸਲ ਆਣੀ ਸ਼ੁਰੂ ਹੋ ਜੇਗੀ ਔਰ ਉਸ ਫਸਲ ਦਾ ਕੱਲਾ ਕੱਲਾ ਦਾਣਾ ਜੋ ਮਾਝੂਕ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਉਹਨੂੰ ਚੱਕਾਂਗੇ ਔਰ ਜਿਹੜੀ ਐਮਐਸਪੀ ਹੈ 2425 ਰੁਪਏ ਉਹ ਕਿਸਾਨ ਦੇ ਖਾਤੇ ਦੇ ਵਿੱਚ 24 ਘੰਟਿਆਂ ਦੇ ਵਿੱਚ ਵਿੱਚ ਉਹ ਪੈਸੇ ਵੀ ਅਸੀਂ ਉਹਨੂੰ ਉਹਦੀ ਪੇਮੈਂਟ ਕਰਾਂਗੇ ਸੋ ਮੈਨੂੰ ਖੁਸ਼ੀ ਹੈ ਕਿ ਜਿਹੜਾ ਪਹਿਲਾ ਕਿਸਾਨ ਪੰਜਾਬ ਦਾ ਜਿਹੜਾ ਜਿਹੜੀ ਰਾਜਪੁਰੇ ਦੇ ਅੰਦਰ ਮੈਂ ਉਹਦੀ ਪਰਚੇਸ ਕਰਾ ਕੇ ਆਇਆ ਹਰਵਿੰਦਰ ਸਿੰਘ 24 ਘੰਟੇ ਦੇ ਵਿੱਚ ਉਹਦੇ ਖਾਤੇ ਦੇ ਪੈਸੇ ਪਏ ਆ। ਸੋ ਅ ਬਸ ਅੱਜ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਆਏ ਹਾਂ। ਸੋ ਮੈਨੂੰ ਖੁਸ਼ੀ ਆ ਕਿ ਸਾਰੇ ਸਾਡੇ ਆਫਿਸਿਸ ਵਵਾਨ ਸਾਡੇ ਕਰਮਚਾਰੀ ਬੁਰੀ ਤੰਦਾਈ ਨਾ ਲੱਗੀ ਹੈ ਸਾਰੀ ਸਰਕਾਰ ਲੱਗੀ ਹੈ। ਔਰ ਇੱਕ ਸਪੈਸ਼ਲ ਤੌਰ ਤੇ ਅ ਜਿਹੜਾ ਹੁਦਾਇਦ ਵੀ ਕੀਤੀ ਗਈ ਹੈ ਕਿ ਇਹਨਾਂ ਦਿਨਾਂ ਦੇ ਦੌਰਾਨ ਕੋਈ ਵੀ ਕਰਮਚਾਰੀ ਸਾਡਾ ਆਫਿਸਿਸ ਵਵਾਨ ਬਿਨਾਂ ਕਿਸੇ ਠੋਸ ਕਾਰਨ ਤੋਂ ਆਪਣੀਆਂ ਆਪਣੀਆਂ ਮੰਡੀਆਂ ਨਾ ਛੱਡਣ ਕਿਉਂਕਿ 20-25 ਦਿਨ ਦਾ ਸੀਜ਼ਨ ਹੈ। ਇਸ ਕਰਕੇ ਵੀ ਕੋਈ ਦਿੱਕਤ ਜੜੀ ਹੈ ਕੋ ਮੰਡੀ ਦੇ ਅੰਦਰ ਨਾ ਆਵੇ ਸੋ ਮੈਂ ਤੁਹਾਡੇ ਮਾਦੀਮ ਦੇ ਰਾਈ ਪੰਜਾਬ ਦੇ ਕਿਸਾਨਾਂ ਨੂੰ ਇਹ ਅਪੀਲ ਵੀ ਕਰਾਂਗਾ ਵੀ ਚੜ੍ਹਦੀ ਕਲਾ ਚ ਆਪਣੀ ਫਸਲ ਲੈ ਕੇ ਆਓ ਔਰ ਅਸੀਂ ਜਿੰਨੇ ਵੀ ਮੰਡੀ ਦੇ ਅੰਦਰ ਚਾਹੇ ਉਹ ਖਰੀਦ ਦੇ ਪ੍ਰਬੰਧ ਨੇ ਚਾਹੇ ਉਹ ਪੈਸੇ ਦਾ ਪ੍ਰਬੰਧ ਹੈ ਚਾਹੇ ਕਰੇਟਾਂ ਦਾ ਸਵਾਲ ਹੈ ਤੇ ਨਾਲ ਦੀ ਨਾਲ ਕੋਈ ਪੀਣ ਵਾਲੇ ਪਾਣੀ ਦਾ ਸਵਾਲ ਹੋਵੇ ਕੋਈ ਉਥੇ ਬਾਥਰੂਮਾਂ ਦਾ ਸਵਾਲ ਹੋਵੇ ਇਹ ਸਾਰੇ ਪ੍ਰਬੰਧ ਜਿਹੜੇ ਅਸੀਂ ਮੁਕੰਮਲ ਕੀਤੇ ਆ ਬਸ ਮੌਸਮ ਸਾਡੇ ਤੇ ਅਸੀਰਵਾਦ ਰੱਖੇ ਤੇ ਮੈਂ ਸਮਝਦਾ ਕਿ ਇਹ ਸੀਜ਼ਨ ਪੰਜਾਬ ਦੇ ਅੰਦਰ ਅਸੀਂ ਵਧੀਆ ਪ੍ਰਗੋਰਮੈਂਟ ਦਾ ਸੀਜ਼ਨ ਬਣਾਵਾਂਗੇ। ਜੀ ਜਿਹੜੀ ਜਿਹੜੀ ਪੜਤ ਤੱਕ ਜਿਹੜੀ ਚਾਵਲ ਹੈ ਚਾਵਲ ਦੀ ਜਨਮਾਤ ਸਾਹਿਬ ਤੋਂ ਮਤਲਬ ਛਾ ਉਹ ਨਿਕਲਣਾਂ ਨਾਲ ਕਰਤੇ ਸਪੇਸ ਨਹੀਂ ਹੈਗੀ ਉਹ ਤੁਸੀਂ ਕਣਕ ਨੂੰ ਕਿੱਥੇ ਡੰਕ ਕਰੋਗੇ। ਮੈਂ ਦੇਖੋ ਮਤਲਬ ਮੈਂ